ਜ਼ਰੂਰ।
ਆਪਣੇ ਔਜਲਾ ਸਾਹਿਬ ਜੀ ਨੂੰ ਜੀ, ਸਿਕੰਦਰ ਸਿੰਘ ਔਜਲਾ ਸਾਹਿਬ ਯੂ ਐਸ ਏ ਤੋਂ ਜੀ।
ਸਤਿ ਸ੍ਰੀ ਅਕਾਲ ਜੀ ਭਾਰਵੀ ਮਾਨ ਸਾਹਿਬ ਤੇ ਸਰਕਾਰ ਸਰੋਤਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ, ਜੀ ਹਾਂ
ਸਤਿ ਸ਼੍ਰੀ ਅਕਾਲ ਜੀ ਔਜਲਾ ਸਾਹਿਬ, ਸਤਿ ਸ਼੍ਰੀ ਅਕਾਲ।
ਇੱਕ ਮਿੰਟ ਦਾ ਕਹਿਣ ਦੀ, ਪੰਜ ਮਿੰਟ ਕਹਿਣ ਦੀ ਲੋੜ ਆ, ਪੰਜਾਬੀ ਇੱਕ ਮਿੰਟ ਕਹਿ ਦਿਆ ਕਰੋ ਵਾਧੂ ਹੈ, ਚਾਹੇ ਫਿਰ ਡੇਢ ਘੰਟਾ ਦੱਬੀ ਚੱਲੋ।
ਜੀ।
<laughs>
ਜੀ।
ਕਹਿੰਦਾ ਦੋ ਮਿੰਟ ਵੇਟ ਕਰੀ, ਮੈਂ ਘੰਟੇ ਚ ਆਇਆ।
ਨਹੀਂ, ਫਿਨਲੈਂਡ ਵਾਲੇ ਜਿਹੜੇ ਨੇ ਜੀ ਉਹ ਸਮੇਂ ਦੇ ਪਾਬੰਦ ਨੇ ਜੀ।
ਮੈਂ ਮੈਂ ਤਾਂ ਮੈਂ ਤਾਂ ਮੇਰੇ ਨਾਲ ਤਾਂ ਇਹ ਹੁੰਦੀ ਰਹੀ ਹੈ ਮਾਨ ਸਾਹਿਬ, ਸਾਡਾ ਪਿੰਡ ਖੰਨੇ ਦੇ ਬਿਲਕੁਲ ਨੇੜੇ ਸੀ ਜੀ।
ਜੀ ਜੀ।
ਘਰਦਿਆਂ ਨੂੰ ਕਹਿਣਾ ਵੀ ਕੱਲ੍ਹ ਨੂੰ ਮੁੜੂੰਗਾ ਤਾਂ ਪਰਸੋਂ ਨੂੰ, ਜੇ ਕਹਿਣਾ ਪਰਸੋਂ ਨੂੰ ਸਿੱਧਾ ਹੀ ਹਫ਼ਤਾ ਜੀ।
ਜੀ ਵਾਹ ਜੀ।
<laughs>
ਉਹ ਇਹ ਇਹ ਜਿਹੜਾ ਸਾਡਾ ਸਮਾਜ ਸੀ, ਜਿਹੜਾ ਤੁਸੀਂ ਸਕੂਲਾਂ ਦੀ ਗੱਲ ਕਰੀ ਨਾ ਵੀ ਉਹ ਜਿਹੜਾ ਸਕੂਲ ਸਿਸਟਮ ਸਾਡਾ ਟੁੱਟ ਗਿਆ ਜੀ। ਮੈਂ ਪ- ਚਲੋ ਇਹ ਇੱਕ ਆਪਣਾ ਪਰਿਵਾਰ ਆ Doaba Radio, ਮੈਂ ਤਾਂ ਮੈਂ ਕਿਹਾ ਜੇ ਅੱਜ ਜੇ ਜੇ ਸੁਧਾਰ ਕਰਨਾ ਚਾਹਵੇ ਸਟਰਕਚਰ ਦਾ, ਜੇ ਸੁਧਾਰ ਕਰਨਾ ਹੋਵੇ ਨਾ ਜੀ, ਦੋ ਸਾਲ 'ਚ ਹੋ ਸਕਦਾ।
ਜੀ।
ਦੋ ਚੀਜ਼ਾਂ ਦਾ ਸੁਧਾਰ, ਜਿਹੜਾ ਅਸੀਂ ਗਰੀਬੀ ਤੋਂ ਦੂਰ ਕਰਤਾ, ਆਮ ਲੋਕਾਂ ਦੀ ਪਹੁੰਚ ਤੋਂ ਦੂਰ ਕਰਤਾ, ਸਿਹਤ ਤੇ ਸਿੱਖਿਆ, ਇਹਦਾ ਦੋ ਸਾਲ 'ਚ
ਬਿਲਕੁਲ ਜੀ। ਜੀ।
ਜੀ।
ਸੁਧਾਰ ਹੋ ਸਕਦਾ ਜੀ। ਜਿੰਨੇ ਡਾਇਰੈਕਟ ਇਨਡਾਇਰੈਕਟ ਸਰਕਾਰੀ ਮਹਿਕਮੇ ਨਾਲ ਜੁੜੇ ਨੇ, ਚਾਹੇ ਉਹ ਲੀਡਰ ਨੇ ਸਾਡੇ ਜੀ, ਚਾਹੇ ਉਹ ਮਤਲਬ ਅਫਸਰ ਨੇ, ਉਹ ਜੀ ਆਪਦੇ ਬੱਚੇ ਸਰਕਾਰੀ ਸਕੂਲ 'ਚ ਪੜ੍ਹਾਉਣ ਤੇ ਇਲਾਜ ਸਰਕਾਰੀ ਹਸਪਤਾਲਾਂ 'ਚ ਕਰਾਉਣ।
ਹਾਂਜੀ।
ਜੀ।
ਬਸ ਬਸ ਸਾਰਾ ਕੁਝ ਠੀਕ ਹੋ ਗਿਆ।
ਬਿਲਕੁਲ ਜੀ,
ਜਿਹੜੇ ਫੜੀ ਗਈ, ਜਦੋਂ ਜਦੋਂ ਮੈਡੀਕਲ ਵਾਲੇ ਨੂੰ ਪ- ਸਿਹਤ ਵਾਲੇ ਨੂੰ ਪਤਾ ਇੱਥੇ ਕਦੋਂ ਡੀਸੀ ਨੇ ਇਲਾਜ ਕਰਾਉਣਾ ਆਉਣਾ, ਉਹਦੇ ਬੱਚੇ ਨੇ, ਉਹਦੇ ਰਿਸ਼ਤੇਦਾਰ ਨੇ, ਉਹਦੇ ਭੈਣ ਨੇ, ਉਹਦੇ ਭਾਈ ਨੇ, ਕਿਸੇ ਬੀਡੀਪੀਓ ਨੇ, ਕਿਸੇ
ਬਿਲਕੁਲ ਜੀ, ਬਿਲਕੁਲ।
ਬਸ
ਕਿਸੇ ਅਫਸਰ ਨੇ ਵੀ ਇਲਾਜ ਕਰਾਉਣਾ ਆਉਣਾ, ਉਹ ਆਪੇ ਸਾਰਾ ਕੁਝ ਸਹੀ ਹੋ ਗਿਆ ਜੀ।
ਹਾਂ ਬਿਲਕੁਲ ਹੋਣਾ ਜੀ,
ਸੈੱਟ ਸੈੱਟ ਰਹੂਗਾ ਸਭ ਕੁਝ ਤਿਆਰ।
ਸਕੂਲਾਂ ਦੀਆਂ ਸਕੂਲਾਂ ਦੀਆਂ ਛੱਤਾਂ ਵੀ ਬ- ਸਕੂਲਾਂ ਦੀਆਂ ਛੱਤਾਂ ਵੀ ਬਦਲੀਆਂ ਜਾਣਗੀਆਂ, ਉਹ ਜਾਂਦੇ ਰਾਹ ਵੀ ਬਦਲੇ ਜਾਣਗੇ।
ਸਭ ਕੁਝ।
ਇੱਕੋ ਹੀ ਫਾਰਮੂਲਾ ਲੱਗਣਾ ਜੀ।
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ, ਬਿਲਕੁਲ।
ਬਿਲਕੁਲ ਬਿਲਕੁਲ ਜੀ।
ਜਦੋਂ ਡੀਸੀ ਦਾ ਜਵਾਕ ਬੈਠਾ ਹੋਊ ਨਾ ਕਲਾਸ 'ਚ, ਜਦੋਂ ਡੀਓ ਦਾ
ਜੀ।
ਹੂੰ ਹੂੰ।
ਜਵਾਕ ਕਲਾਸ 'ਚ ਬੈਠਾ ਹੋਊ, ਕੋਈ ਐਸਡੀਐਮ ਦਾ, ਕੋਈ ਲੋਕਲ ਅਫਸਰ ਦਾ ਜਵਾਕ ਕਲਾਸ 'ਚ ਬੈਠਾ ਹੋਊ, ਟੀਚਰ ਵੀ ਟਾਈਮ ਨਾਲ ਪਹੁੰਚੂ, ਉਹਨੂੰ ਪਤਾ ਵੀ ਘਰੇ ਜਾ ਕੇ ਦੱਸੂਗਾ।
ਹਾਂ ਬਿਲਕੁਲ ਬਿਲਕੁਲ।
ਜੀ ਜੀ ਜੀ।
ਜੇ ਗੱਲ ਤਾਂ ਸਾਡੀ ਨੀਤ ਤੇ ਨੀਤੀ ਓ ਸਾਫ਼ ਹੈ ਨਹੀਂ ਜੀ।
ਨੀਤੀ ਸਾਹਿਬ ਦੀ ਬਿਲਕੁਲ।
ਬਸ ਇੱਥੇ ਗੱਲ ਮੁੱਕਦੀ ਹੈ, ਮੁੱਕਦੀ ਗੱਲ।
ਹਾਂਜੀ, ਮੇਰੇ ਕੋਲ ਸੌ ਸੌ ਬੱਸਾਂ ਨੇ ਤੇ ਮੈਂ ਪੰਜਾਬ ਸਰਕਾਰ 'ਚ ਟਰਾਂਸਪੋਰਟ ਮੰਤਰੀ ਹਾਂ ਤੇ ਮੈਂ ਪੰਜਾਬ ਰੋਡਵੇਜ਼ ਸੁਧਾਰੂੰਗਾ?
ਕਦੇ ਵੀ ਨਹੀਂ ਜੀ।
ਨਾ ਨਾ, ਫੇਲ ਕਰੂੰਗੇ, ਫੇਲ ਕਰੂ।
ਜੀ।
ਹਾਲਾਤ ਇਹ ਬਣਾ ਦਿੱਤੇ ਇਸੇ ਜਦ ਤੋਂ ਮਾਨ ਸਾਹਿਬ, ਮੈਂ ਤਾਂ ਬਹੁਤ ਸਾਲਾਂ ਦਾ ਇਹ ਗੱਲ ਕਹਿਣਾ ਹੈ ਕਿ ਪਹਿਲਾਂ ਲੋਕ ਸਮਰਪਿਤ ਸੀ ਸਿਆਸਤ ਨੂੰ,
ਜੀ।
ਜਦ ਤੋਂ ਬਿਜ਼ਨਸਮੈਨ ਸਿਆਸਤ 'ਚ ਆ ਗਏ, ਸਿਆਸਤ ਇੱਕ ਧੰਦਾ ਬਣ ਗਈ, ਇਹਨਾਂ ਨੇ
ਬਸ ਗੱਲ ਆਇਆ।
ਬਿਲਕੁਲ ਜੀ।
ਧੰਦਾ ਬਣ ਗਏ, ਧੰਦਾ।
ਬੇੜਾ ਗਰਕ ਕਰਤਾ ਜੀ।
ਜੀ।
ਧੰਦਾ ਬਣ ਗਏ ਧੰਦਾ। ਬਿਲਕੁਲ ਸਹੀ ਜੀ।
ਹਾਂਜੀ, ਜਿਹੜਾ ਆਪ ਡਾਕਟਰ ਆ ਸਾਡੇ ਅੱਜ ਉਹ ਸਿਹਤ ਮੰਤਰੀ ਹੈ, ਜਿਹਦਾ ਆਪਦਾ ਹਸਪਤਾਲ ਉਹ ਸਾਡੇ ਸਿਹਤ ਮੰਤਰੀ ਹੈ ਪ੍ਰੈਜ਼ੀਡੈਂਟ, ਦੇਖ ਲਓ ਜੀ ਤੁਸੀਂ,
ਜੀ।
ਜੀ।
ਉਹ ਸਿਹਤ ਮੰਤਰੀ ਹੈ, ਬਿਲਕੁਲ ਏਦਾਂ ਹੀ ਸਾਰਾ ਸਿਸਟਮ ਏਦਾਂ ਹੀ ਚੱਲਦਾ।
ਬਾਕੀ ਤਾਂ ਛੱਡੋ। ਹਾਂਜੀ, ਜਿਹੜਾ ਆਪ ਸੜਕਾਂ ਬਣਾਉਂਦਾ ਪੀਡਬਲਯੂਡੀ ਮਿਨਿਸਟਰ ਹੈ ਜੀ,
ਬਿਲਕੁਲ।
ਜੀ।
ਹਾਂਜੀ।
ਜਿਹਦੇ ਆਪਦੇ ਆਪਦੇ ਠੇਕੇ ਨੇ ਉਹ ਐਕਸਾਈਜ਼ ਮਿਨਿਸਟਰ ਹੈ। ਫਿਰ ਦੱਸੋ ਪੈਸਾ ਜਾਊ ਕਿੱਥੇ?
ਹੂੰ ਬਿਲਕੁਲ ਜੀ।
<laughs> ਪੰਜਾਬ ਗਿਆ।
ਤੁਸੀਂ ਆਪ ਵੀਹ ਤੀਹ ਸਾਲ ਦੀ ਉਹ ਗੱਲ ਹੈ, ਚਾਲੀ ਦੀ ਸਾਰੀ ਬੇੜਾ ਕਰਕੇ ਇੱਥੋਂ ਹੋਇਆ ਜੀ
ਜੀ।
ਜੀ।
ਸਾਰਾ ਸਿਸਟਮ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂਜੀ, ਬਿਲਕੁਲ।
ਕਿਉਂਕਿ ਬਿਜ਼ਨਸਮੈਨ ਨੇ ਕੀ ਸੋਚਣਾ ਜੀ, ਬਿਜ਼ਨਸਮੈਨ ਆ ਆ ਹੁਣ ਦੀ ਉਹ ਗੱਲ ਆ, ਲੁਧਿਆਣਾ ਤੋਂ ਜਿੱਤੇ ਇੰਡਸਟਰੀਅਲ ਮਿਨਿਸਟਰ ਬਣਾਤਾ, ਆਪਦੀਆਂ ਉਹਦੀਆਂ ਫੈਕਟਰੀਆਂ ਨੇ ਜੀ।
ਜੀ।
ਬਸ, ਬਸ।
ਇਸ ਕਰਕੇ ਇਹ ਜਿਹੜਾ ਢਾਂਚਾ ਵਿਗੜਿਆ ਨਾ, ਉਹ ਇਸੇ ਤਰੀਕੇ ਨਾਲ ਵਿਗੜਦਾ ਵਿਗੜਦਾ, ਇਹ ਥੋੜ੍ਹੇ ਹੱਥਾਂ 'ਚ ਪੈਸਾ ਜਾਣਾ ਵੀ ਗਲਤ ਹੁੰਦਾ ਹੈ। ਅੱਜ ਸਾਨੂੰ ਚੰਗਾ ਲੱਗਦਾ, ਅਮੀਰ ਅਮੀਰ ਹੋਈ ਜਾਂਦਾ, ਗਰੀਬ ਗਰੀਬ ਹੋਈ ਜਾਂਦਾ। ਇਹ ਜਦੋਂ ਭੁੱਖ ਵਧੂਗੀ, ਇਹ ਸਿਵਲ ਵਾਰ, ਇਹ ਜੋ ਵੀ ਸਿਸਟਮ ਆ, ਸਟਰਕਚਰ ਆ।
ਬਿਲਕੁਲ।
ਹੁਣ ਇਹ ਅਮਰੀਕਾ ਜੀ ਸਾਰੇ ਦੁਨੀਆ ਤੇ ਰਾਜ ਕਰਦਾ, ਇੱਥੇ ਬਾਰਾਂ ਤੱਕ
ਜੀ।
ਸਰਕਾਰੀ ਸਕੂਲ ਲਾ ਲਓ ਜੀ, ਉਹਨੂੰ ਜਿਵੇਂ ਮਰਜ਼ੀ ਲਾ ਲਓ, ਇੱਕੇ ਸਕੂਲ ਆ ਜੀ।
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 ਤੇ ਉਹ ਮਤਲਬ ਡਜ਼ਨਟ ਮੈਟਰ, ਤੁਸੀਂ ਵੀ ਸਰਕਾਰੀ ਸਕੂਲ 'ਚ ਪੜ੍ਹੇ ਹੋ, ਮੈਂ ਵੀ ਪੜ੍ਹਿਆ ਜੀ। ਮੈਂ ਬਹੁਤ ਵਾਰੀ ਇਹ ਗੱਲ ਕਹਿਣਾ ਹੁੰਦਾ ਕਿ ਭਾਈ ਉਹ ਤੱਪੜ ਸੀ ਨਾ ਜਿਹੜੇ ਤੱਪੜਾਂ ਤੇ ਜਾਂ ਬੈਂਚਾਂ ਤੇ ਅਸੀਂ ਬਹਿੰਦੇ ਸੀ, ਉਹ ਸਾਨੂੰ ਇੱਕ ਸਮਾਨਤਾ
ਬਿਲਕੁਲ।
ਵਾਹ!
ਸਿਖਾਉਂਦੇ ਸੀ ਉਦੋਂ ਵੀ ਭਾਈ ਇਹ ਸੌ
ਬਿਲਕੁਲ।
ਬਸ, ਬਸ, ਬਿਲਕੁਲ।
ਕਿੱਲੇ ਵਾਲਾ ਵੀ ਇੱਥੇ ਬੈਠਾ ਤੇ ਇੱਕ ਉਹ ਵਿਹੜੇ 'ਚ ਕੰਮ ਕਰਨ ਵਾਲਾ ਵੀ ਇੱਥੇ ਹੀ ਬੈਠਾ, ਉਹਦਾ ਬੱਚਾ ਵੀ।
ਹਾਂ।
ਜੀ।
ਉੱਥੇ ਬੈਠਾ, ਇੱਥੇ ਬੈਠਾ, ਬਿਲਕੁਲ।
ਉਹ ਜਿਹੜੀ ਸਮਾਨਤਾ ਸੀ ਨਾ, ਉਹ ਸਾਡੇ ਜਿਹੜੀਆਂ ਰਿਸ਼ਤਿਆਂ ਦੀਆਂ ਤੰਦਾਂ ਸੀ ਉਹਨੂੰ ਹੋਰ ਪੀੜਾ ਕਰਦੀ ਸੀ ਜੀ ਉਹ।
ਹੂੰ, ਹੂੰ, ਹੂੰ।
ਜੀ।
ਜੀ, ਜੀ, ਜੀ।
ਫਿਰ ਅਸੀਂ ਉਹ ਡਜ਼ਨਟ ਮੈਟਰ ਕੌਣ ਕਿਹਦੇ ਨਾਲ ਖੇਲਦਾ, ਫਿਰ ਸਾਡੀਆਂ ਖੇਡਾਂ ਵੀ ਇੱਕ ਦੂਜੇ ਨਾਲ ਉਹੀ ਤਾਂ ਹੀ ਸਾਂਝੀਆਂ ਸੀ, ਤਾਂ ਹੀ ਗਰੋ ਹੋ ਕੇ ਵੱਡੇ ਹੋਏ। ਹੁਣ ਇੱਕ ਬੱਚਾ ਸਰਕਾਰੀ ਸਕੂਲ 'ਚ ਪੜ੍ਹ ਰਿਹਾ ਤੇ ਇੱਕ ਦੋ ਲੱਖ ਵਾਲੀ ਫੀਸ 'ਚ ਪੜ੍ਹ ਰਿਹਾ, ਉਹ ਪਹਿਲਾਂ ਤਾਂ ਉਹਨਾਂ ਦਾ ਮੇਲ ਹੀ ਨਹੀਂ ਹੋਣਾ ਆਪਸ
ਜੀ।
ਬਸ, ਬਸ।
'ਚ, ਉਹਦਾ ਆਪਸ 'ਚ ਘਿਰਨਾ ਬਣ ਗਈ ਜੀ, ਇਹ ਗਰੀਬ ਆ, ਮੈਂ ਅਮੀਰ ਆ ਜੀ।
ਨਹੀਂ ਹੁੰਦਾ ਜੀ, ਨਹੀਂ ਹੁੰਦਾ। ਬਿਲਕੁਲ।
ਜੀ।
ਬਸ, ਬਸ, ਉਹ ਫ਼ਰਕ ਪੈਦਾ ਹੋ ਗਿਆ ਜੀ।
ਇਹ ਜਿਹੜਾ ਸਮਾਜ 'ਚ ਸਾਡੇ ਇਹ ਪਾੜਾ ਪਿਆ ਨਾ, ਇਹ ਪੂਰਾ ਕਰਨਾ ਬਹੁਤ ਵੱਡਾ ਹੈ, ਕਿੱਡਾ ਪਾੜਾ ਵਧੀ ਜਾ ਰਿਹਾ ਜੀ।
ਜੀ।
ਬਹੁਤ ਜ਼ਿਆਦਾ ਵੱਧ ਗਿਆ।
ਜਿਵੇਂ ਤੁਸੀਂ ਪਹਿਲਾਂ ਇੱਕ ਗੱਲ ਸੁਣਾਈ ਕਿ ਮੇਰਾ ਬੱਚਾ ਅੱਜ ਹੱਥ 'ਚ ਫੋਨ ਲੈ ਕੇ ਕੰਪਿਊਟਰ ਸਿੱਖ ਰਿਹਾ, ਤੇ ਜਿਹੜਾ ਆਪਣੇ 'ਚ ਪਾੜਾ, ਮੇਰੇ ਮੇਰੇ ਬੱਚਿਆਂ 'ਚ ਪਾੜਾ ਜੀ। ਮਤਲਬ ਮੈਂ ਆਹ ਈਮੇਲਾਂ ਸ਼ੀਮੇਲਾਂ ਤੋਂ ਮੈਂ ਇੰਨਾ ਚੱਲਦਾ, ਪਰ ਹੁਣ ਇਹ
ਜੀ, ਜੀ।
ਜੀ।
ਇਹਨਾਂ ਨੇ ਜ਼ਰੂਰੀ ਬਣਾ ਤੀਆਂ ਜੀ, ਹੁਣ ਸਿੱਖਣੀਆਂ ਪੈਣੀਆਂ ਨੇ।
ਹੂੰ, ਬਿਲਕੁਲ।
ਜੀ।
ਉਹ ਜਾਨੂੰ ਕੁਛ ਸਿੱਖੀ ਦਾ, ਜਾਨੂੰ ਕੁਛ ਨਵਾਂ ਆ ਜਾਂਦਾ ਜੀ।
ਫਿਰ
ਨਵਾਂ ਆ ਜਾਂਦਾ।
ਨਵਾਂ ਆਇਆ। ਕੋਈ ਅੰਤ ਨਹੀਂ ਜੀ, ਤਕਨੀਕ ਦਾ ਕੋਈ ਅੰਤ
ਇਹ ਆਪਣੇ ਦੇਖ ਲਓ ਬੱਚਿਆਂ ਦੇ ਆਪਣੇ 'ਚ ਕਿੰਨਾ ਪਾੜਾ ਜੀ।
ਜੀ।
ਕਈ ਚੀਜ਼ਾਂ ਬੱਚਿਆਂ ਨੂੰ ਪੁੱਛਣੀਆਂ ਪੈਂਦੀਆਂ ਨੇ ਆਪਾਂ ਨੂੰ ਅੱਜ ਦੇ ਸਿਸਟਮ ਦੀਆਂ ਜੀ, ਪੁੱਛਣੀਆਂ
ਬਹੁਤ, ਬਹੁਤ।
ਜੀ।
ਪੈਂਦੀਆਂ ਕਿ ਨਹੀਂ ਪੁੱਛਣੀਆਂ ਪੈਂਦੀਆਂ?
ਜੀ, ਜੀ, ਜੀ। ਬਿਲਕੁਲ।
ਤੋ ਇਹ ਇਹ ਜਿਹੜਾ
ਔਜਲਾ ਸਾਹਿਬ, ਬਹੁਤ ਧੰਨਵਾਦ ਤੁਹਾਡਾ, ਬਹੁਤ ਕਮਾਲ ਦੀਆਂ ਗੱਲਾਂ।
ਜੀ।
ਪਤੇ ਦੀਆਂ ਗੱਲਾਂ ਇਹੋ ਸਾਡੀਆਂ, ਬਹੁਤ ਮਿਹਰਬਾਨੀ।
ਇਹ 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 ਐਵੇਂ ਨਹੀਂ ਲੋਕਾਂ ਤੇ ਇਹ ਇਹ ਦੇਸ਼ ਰਾਜ ਕਰਦੇ, ਇਹ ਲੋਕ ਲੋਕ ਐਵੇਂ ਨਹੀਂ ਲੋਕਾਂ ਤੇ ਰਾਜ ਕਰਦੇ ਆ ਦੇਸ਼।
ਮਾਲਕ ਇਹੀ ਹੈ ਵੀ ਸੁਮੱਤ ਬਖਸ਼ੇ ਸਾਡੇ ਲੀਡਰਾਂ ਨੂੰ।
ਇੱਥੇ ਬਾਰਾਂ ਤੱਕ ਇਹਨਾਂ ਨੇ ਸਿਸਟਮ ਇਕੱਠਾ ਰੱਖਿਆ ਹੋਇਆ ਵੀ ਭਾਈ ਇੱਥੇ ਪੜ੍ਹਨਾ, ਪੜ੍ਹਾਈ ਫ੍ਰੀ ਹੈ,
ਹਾਂ, ਬਿਲਕੁਲ।
ਕਮਾਲ ਦਾ, ਕਮਾਲ ਦਾ, ਕਮਾਲ ਦਾ।
ਪੜ੍ਹਾਈ ਫ੍ਰੀ ਹੈ, ਕਿਤਾਬਾਂ ਫ੍ਰੀ ਨੇ, ਨਾ ਇੱਥੇ ਕਦੇ ਸਿਲੇਬਸ ਚੇਂਜ ਹੁੰਦਾ।
ਹੂੰ।
ਸਾਡਾ ਤਾਂ ਸਿਲੇਬਸ ਹੀ ਚੇਂਜ ਕਰਕੇ ਉਹਦੀ ਘਪਲਾ ਕਰੀ ਜਾਂਦਾ। ਸਿਲੇਬਸ ਨੂੰ ਕੀ ਚੇਂਜ ਕਰਨਾ ਹੁੰਦਾ?
ਜੀ।
ਹਾਂਜੀ,
ਸਭ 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 ਕੱਪੜੇ ਹੀ ਹੈ, ਸਭ ਕੱਪੜੇ।
ਤੁਸੀਂ ਅਪਗ੍ਰੇਡ ਕਰ ਸਕਦੇ ਹੋ ਸਿਲੇਬਸ ਨੂੰ, ਉਹਦਾ ਚੇਂਜ ਕੀ ਕਰਨ
ਜੀ।
ਹਾਂਜੀ, ਹਾਂਜੀ।
ਦੀ ਲੋੜ ਆ? ਕਿਤਾਬਾਂ ਹਰੇਕ ਸਾਲ ਨਵੀਆਂ ਲਓ, ਇੱਥੇ ਕੋਈ ਨਹੀਂ ਜੀ। ਪਹਿਲਾਂ ਕਿਤਾਬਾਂ ਹੁੰਦੀਆਂ ਸੀ, ਬੱਚੇ ਨੇ ਛੇਵੀਂ ਵਾਲੇ ਨੇ ਪੜ੍ਹਨਾ, ਉਹਨਾਂ ਨੇ ਛੇਵੀਂ ਵਾਲੇ ਨੇ ਕਿਤਾਬ ਆਪਦੀ ਉੱਥੇ ਰੱਖ ਜਾਣੀ,
ਉਹ ਬਿਜ਼ਨਸ ਆ, ਬਿਜ਼ਨਸ। ਜੀ।
ਜੀ।
ਉਹਨੇ ਸੱਤਵੀਂ ਚਲੇ ਜਾਣਾ, ਸੱਤਵੀਂ ਵਾਲੇ ਨੇ ਕਿਤਾਬਾਂ ਰੱਖ ਦੇਣੀਆਂ ਉੱਥੇ। ਹੁਣ ਇਹਨਾਂ ਨੇ ਕੀ ਕਰਿਆ, ਲੈਪਟਾਪ ਜੇ ਲੈ ਤੇ ਉਹਨਾਂ ਨੂੰ ਬੱਚਿਆਂ ਨੂੰ, ਭਈ ਆਹ ਤੁਹਾਡੀ ਬੁੱਕ ਹੈ।
ਬਿਲਕੁਲ। ਜੀ।
ਸਾਡੇ ਤਾਂ ਅੱਜ ਤੱਕ ਆਹ ਕਿਤਾਬਾਂ ਹੀ ਨਹੀਂ ਲੋਟ ਆਈਆਂ ਜੀ ਜਵਾਕਾਂ ਤੋਂ।
ਜੀ।
ਇਹ ਵਿਸ਼ਾ ਬੜਾ ਗੰਭੀਰ ਹੈ ਜੀ, ਇਹ ਤੇ ਤਾਂ ਡਿਸਕਸ਼ਨਾਂ ਜਿੰਨੀਆਂ ਮਰਜ਼ੀ ਕਰੋ, ਬਹੁਤ ਲੰਬਾ ਵਿਸ਼ਾ ਹੈ।
ਜੀ।
ਇਸ ਕਰਕੇ ਹੈ ਜੀ ਮਾਨ ਸਾਹਿਬ, ਅਸਲ 'ਚ ਸਾਡੇ ਤੇ ਨਾ ਨਿੱਜ ਭਾਰੂ ਹੋ ਗਿਆ। ਮੈਂ ਤਾਂ ਇੱਥੇ ਤੱਕ ਸੋਚਣਾ ਕਿ ਮੇਰਾ ਫਾਇਦਾ ਕਿਹੜੀ ਚੀਜ਼ 'ਚ ਹੈ।
ਬਸ ਬਸ
ਜੀ।
ਬਸ ਬਸ ਇੱਥੋਂ ਕੰਮ ਖਰਾਬ ਹੋਇਆ ਸਾਰਾ।
ਮੇਰਾ ਆਂਢ ਗੁਆਂਢ, ਮੇਰਾ ਭੈਣ ਭਾਈ ਕਿੱਧਰ ਨੂੰ ਜਾਂਦਾ ਹੈ, ਮੇਰਾ ਉਸ ਚੀਜ਼ ਨਾਲ ਬਸ ਮੇਰਾ ਮੈਂ ਤਾਂ ਪੁਆੜਾ ਤੇ ਆ ਜਿਹੜਾ ਲੋਟ ਲੋਟ ਲਾਉਣਾ ਜੀ, ਇੱਕ ਮੈਨੂੰ ਲੋਟ ਲਾਉਣਾ ਕਹਿਣਾ ਹੁੰਦਾ ਕਿ ਆਪਾਂ ਦੋ ਇਕੱਠੇ ਹੀ ਆੜੀ ਆ
ਮੈਂ ਦਾ ਮੈਂ ਦਾ ਪੁਆੜਾ, ਮੈਂ ਦਾ ਪੁਆੜਾ, ਮੈਂ ਦਾ ਬਸ ਬਿਲਕੁਲ।
ਜੀ।
ਤੇ ਮੇਰਾ ਮਾੜਾ ਜਿਹਾ ਕਿਸੇ ਬੰਦੇ ਨਾਲ ਹੱਥ ਪੈ ਗਿਆ, ਉਹ ਪੰਜ ਸਾਲ ਸਰਕਾਰ 'ਚ ਮੈਂ ਉਹ ਗਿਆ,
ਹੂੰ।
ਜੀ।
ਲੈ ਲਈ ਵੱਡੀ ਗੱਡੀ, ਤੇ ਦੂਜੇ ਦੇ ਦਿਮਾਗ 'ਚ ਵੀ ਇਹ ਵੜ ਜਾਣਾ ਵੀ ਮੇਰਾ ਹੁਣ ਲੋਟ ਕਿਵੇਂ ਲੱਗੂਗਾ।
<laughs>
ਬਸ
ਬਿਲਕੁਲ ਜੀ, ਬਿਲਕੁਲ ਜੀ।
ਬਸ ਬਸ ਬਿਲਕੁਲ।
ਇੱਥੇ ਤੱਕ ਸਾਡੀ ਸੋਚ ਖੜ ਗਈ।
ਸੋਚ ਖੜ ਗਈ ਹੈ, ਬਿਲਕੁਲ।
ਜੀ ਜੀ ਜੀ।
ਜਿੰਨਾ ਚਿਰ ਅਸੀਂ ਨਿੱਜ ਨਹੀਂ ਛੱਡਦੇ ਤੇ ਅਸੀਂ ਅੱਗੇ ਨਹੀਂ ਵੱਧ ਸਕਦੇ ਜੀ।
ਜੀ।
ਨਹੀਂ ਵੱਧ ਸਕਦੇ,
ਫਿਰ ਨਿੱਜ ਛੱਡਾਂਗੇ ਤਾਂ ਦੂਜੇ ਬਾਰੇ ਸੋਚਾਂਗੇ, ਦੇਸ਼ ਲਈ ਸੋਚਾਂਗੇ, ਸਟੇਟ ਲਈ ਸੋਚਾਂਗੇ ਜੀ।
ਫੇਰ ਹੀ ਵਧਣਗੇ।
ਜੀ।
ਹੂੰ ਹੂੰ।
ਪਹਿਲਾਂ ਤਾਂ ਸਾਨੂੰ ਮਾਨ ਸਾਹਿਬ ਤੁਸੀਂ ਦੇਖ ਲਓ ਵੀ ਮਤਲਬ ਆਪਾਂ ਨੂੰ ਅਜੇ ਤੱਕ ਦੇਸ਼ ਪਿਆਰ ਹੀ ਨਹੀਂ ਸਿਖਾਇਆ ਗਿਆ। ਸਾਡੇ ਅੰਦਰ ਨਫ਼ਰਤ ਸ਼ੁਰੂ ਤੋਂ ਇਹੀ ਓ ਭਰੀ
ਜੀ।
ਨਾ ਜੀ ਨਾ, ਨਾ ਜੀ ਨਾ।
ਗਈ,
ਵੰਡੀਆਂ ਪਾਉਂਦੇ ਸਾਰੇ, ਵੰਡੀਆਂ ਪਾਉਂਦੇ।
ਭਰੀ ਗਈ ਕਿ ਨਹੀਂ?
ਜੀ।
ਵੰਡੀਆਂ ਸ਼ੁਰੂ ਤੋਂ ਹੀ ਵੰਡੀਆਂ ਹੀ ਪਾ ਦੀਆਂ। ਅੱਗੇ ਸਾਡੇ ਭਾਜੀ ਵੀਕਐਂਡ ਦੇ ਪ੍ਰੋਗਰਾਮ ਲੈ ਕੇ ਆਉਂਦੇ ਆ ਵੀ ਅੱਗੇ ਸਾਡੇ ਜਿਹੜੇ ਮੇਲੇ ਸੀ ਉਹ ਸਾਡੇ ਤਿਉਹਾਰ ਸੀ, ਇੱਕ ਖੁਸ਼ੀ ਦਾ ਪ੍ਰਤੀਕ। ਅਸੀਂ ਤਾਂ ਉਹ ਵੀ ਧਰਮਾਂ ਮਜ਼ਹਬਾਂ 'ਚ ਵੰਡ ਕੇ ਬਹਿ ਗਏ। ਅਸੀਂ
ਜੀ।
ਵੰਡ ਦਿੱਤੇ, ਵੰਡ ਦਿੱਤੇ।
ਅੱਗੇ ਦਾ ਕੀ ਬਦਲੇ, ਅਸੀਂ ਤਾਂ ਪਿੱਛੇ ਨੂੰ ਜਾ ਰਹੇ ਹਾਂ ਜੀ।
ਬਿਲਕੁਲ।
ਜੀ ਜੀ ਜੀ।
ਜਾਗ੍ਰਿਤੀ ਕਿੱਧਰੋਂ ਆ ਰਹੀ ਹੈ?
ਬਿਲਕੁਲ।
ਅਸੀਂ ਤਾਂ ਮੇਲਿਆਂ ਨੂੰ ਵੀ ਜਿਹੜੇ ਕਿ ਸਾਡੇ ਆਏ ਸੀ ਵੀ ਚੱਲ ਬੰਦਾ ਫਰਸਟ੍ਰੇਟ ਹੋਇਆ ਹੁੰਦਾ, ਥੱਕਿਆ ਹੁੰਦਾ ਵਿਸਾਖੀ ਵੇਲੇ, ਵਿਸਾਖੀ ਕੀ ਸੀ ਭਾਈ,
ਨਹੀਂ ਨਹੀਂ, ਉਹ ਦੇਖੋ, ਉਹ ਤਾਂ ਸਾਂਝੀਵਾਲਤਾ ਦੇ ਪ੍ਰਤੀਕ ਸੀ ਮੇਲੇ।
ਹਾਂਜੀ ਲੋਹੜੀ ਨੂੰ ਪ੍ਰਤੀਕ ਸੀਗੀ,
ਜੀ।
ਸਾਂਝੀਵਾਲਤਾ ਕਿੱਥੇ ਰਹੀ? ਹੂੰ।
ਹਾਂਜੀ ਲੋਹੜੀ ਕਿਸੇ ਨੇ ਰੱਖ ਲਈ, ਦੀਵਾਲੀ ਕਿਸੇ ਨੇ ਰੱਖ ਲਈ, ਕੋਈ ਕਿਸੇ ਨੇ ਰੱਖ
<laughs>
ਹੂੰ।
ਲਿਆ ਜੀ, ਇਹ ਸਾਡਾ ਹੋਲੀ ਕਿਸੇ ਨੇ ਰੱਖ ਲਈ।
ਜੀ। ਬਿਲਕੁਲ ਜੀ।
ਮਤਲਬ ਅਸੀਂ ਅੱਗੇ ਵਧਣ ਨੂੰ ਮੇਰੇ ਹਿਸਾਬ ਨਾਲ ਅਸੀਂ ਪਿੱਛੇ ਨੂੰ ਜਾ ਰਹੇ ਹਾਂ।
ਭਾਰਤ ਸਾਹਿਬ।
ਹਾਂਜੀ, ਬਿਲਕੁਲ ਜੀ।
ਜੀ ਜੀ, ਬਿਲਕੁਲ ਬਿਲਕੁਲ।
ਜੀ। ਜੀ।
ਧੰਨਵਾਦ ਜੀ, ਬਹੁਤ ਵਧੀਆ ਸੀ ਵਿਸ਼ਾ,
Thank you ਜੀ।
ਸ਼ੁਕਰੀਆ ਜੀ, ਸ਼ੁਕਰੀਆ, ਬਹੁਤ ਧੰਨਵਾਦ।
ਮੇਰਾ ਤਾਂ ਭਾਉਂਦਾ ਵਿਸ਼ਾ ਜੀ ਇਹ ਸਕੂਲਿੰਗ ਹੋਈ, ਇਹ ਜੋ ਹੋਇਆ ਬਾਲ ਹੋਇਆ।
ਸ਼ੁਕਰੀਆ ਜੀ।
ਮੈਂ ਤਾਂ ਬਹੁਤ ਇਸ ਚੀਜ਼ ਤੇ ਬੋਲਦਾ ਵੀ ਰਹੀਦਾ, ਹਰ ਟਾਈਮ ਗੱਲ
ਮਿਹਰਬਾਨੀ, ਮਿਹਰਬਾਨੀ।
ਜੀ।
ਵੀ ਕਰੀਦੀ ਹੈ, ਲਿਖੀ ਦਾ ਵੀ ਹੈ, ਪਰ ਅਸੀਂ ਕਿਉਂਕਿ ਅਸੀਂ ਉਹਦੇ ਵਿੱਚੋਂ ਨਿਕਲੇ ਹੋਏ ਹਾਂ, ਸਾਨੂੰ ਤਾਂ ਅਹਿਸਾਸ ਹੋ ਰਿਹਾ।
ਜੀ।
ਹੁਣ ਅੱਜ ਦੇ ਬੱਚਿਆਂ ਦੇ ਜਿਹੜੇ ਤਰੀਕੇ ਨਾਲ ਉਹ ਗਰੋ ਹੋ ਰਹੇ ਨੇ, ਉਹਨਾਂ ਨੇ ਉਹਨਾਂ ਨੂੰ ਇਹ ਚੀਜ਼ਾਂ ਦਾ ਖਤਮ ਨਹੀਂ, ਉਹਨਾਂ ਦੇ ਆਲਰੇਡੀ ਉਹ ਖਤਮ ਕਰਤੀ, ਉਹਨਾਂ ਨੇ ਕੀ ਸੋਚਣਾ ਇਹਦੇ ਬਾਰੇ।
ਬਿਲਕੁਲ ਜੀ, ਬਿਲਕੁਲ।
ਜੀ ਜੀ, ਬਿਲਕੁਲ ਨਹੀਂ ਸੋਚਾਂਗੇ, ਬਿਲਕੁਲ।
Thank you Aujla Sahib.
ਹਾਂਜੀ, ਧੰਨਵਾਦ।
ਸ਼ੁਕਰੀਆ ਜੀ, ਸ਼ੁਕਰੀਆ।
Thank you, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।